ਪਾਰਟੀ ਤੋਂ, BJP ਦੀ ਮੁੱਢਲੀ ਮੈਂਬਰਸ਼ਿਪ ਤੋਂ ਰਿਜ਼ਾਈਨ ਕਰ ਰਹੇ ਹਾਂ ਔਰ ਸਦਾ ਵਾਸਤੇ ਨੂੰ ਅਲਵਿਦਾ ਕਹਿ ਰਹੇ ਹਾਂ।
ਪਹਿਲਾਂ ਤਾਂ ਮੈਂ ਸਾਰੇ ਪੱਤਰਕਾਰ ਵੀਰੋ, ਤੁਸੀਂ ਮੇਰੇ ਛੋਟੇ ਟਾਈਮ ਦੇ ਸੱਦੇ ਤੇ ਪਹੁੰਚੇ ਹੋ, ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵੀਰੋ, ਤੁਹਾਨੂੰ ਪਤਾ ਹੀ ਆ, ਮੈਂ 20 ਕੁ ਸਾਲ ਤੋਂ ਰਾਜਨੀਤਿਕ ਜੀਵਨ ਦੇ ਵਿੱਚ ਆ ਔਰ ਮੈਂ ਪਹਿਲਾਂ ਕਾਂਗਰਸ ਦੇ ਵਿੱਚ ਬੜੀ ਨਿੱਠ ਕੇ ਸੇਵਾ ਕੀਤੀ। ਕੁਛ ਨਾਰਾਜ਼ਗੀਆਂ ਸੀਗੀਆਂ ਮਨ 'ਚ, ਉਹ ਛੱਡ ਕੇ ਮੈਂ BJP ਬਾਰੇ ਬੜਾ ਅੱਛਾ ਸੋਚ ਕੇ ਵੀ ਪੰਜਾਬ ਦਾ ਭਲਾ ਹੋਊਗਾ, ਡਬਲ ਇੰਜਨ ਸਰਕਾਰ ਬਣੂਗੀ, ਜਿਹੜਾ ਕਿ ਸਾਰੇ ਸੀਨੀਅਰ ਲੀਡਰ BJP ਦੇ ਕਹਿੰਦੇ ਸੀ, ਮੈਂ BJP join ਕੀਤੀ ਸੀ ਬਿਨਾਂ ਕਿਸੇ ਸ਼ਰਤ ਦੇ। ਚਲੋ, ਧਰਮਕੋਟ ਸੀਟ PLC ਦੇ ਖਾਤੇ ਆ ਗਈ ਤੇ ਮੈਨੂੰ ਟਿਕਟ ਮਿਲੀ, ਮੈਂ ਇਲੈਕਸ਼ਨ ਵੀ ਲੜਿਆ, ਪਰ ਲੋਕਾਂ ਨੇ BJP ਨੂੰ ਵੋਟ ਨਹੀਂ ਪਾਈ। ਚਲੋ, ਮੈਂ ਐਜ਼ ਏ ਵਰਕਰ, ਕਾਰਿਆਕਰਤਾ BJP ਦੇ ਵਿੱਚ ਕੰਮ ਕਰਦਾ ਰਿਹਾ। ਵੀ ਲੱਗਦਾ ਸੀ ਵੀ BJP ਵਾਲੇ ਪੰਜਾਬ ਪ੍ਰਤੀ ਸੁਹਿਰਦ ਹੋਣਗੇ, ਕੋਈ ਅੱਛੀਆਂ ਪਾਲਿਸੀਆਂ ਬਣਾਉਣਗੇ। ਪੰਜਾਬ ਖੇਤੀ ਆਧਾਰਿਤ ਸੂਬਾ, ਵੀ ਸੈਂਟਰ ਦੇ ਵਿੱਚ ਸਰਕਾਰ ਆ, ਕੋਈ ਕਿਸਾਨਾਂ ਨੂੰ ਰਾਹਤ ਦਿੱਤੀ ਜਾਊਗੀ, ਕਰਜ਼ੇ ਮਾਫ ਕੀਤੇ ਜਾਣਗੇ। ਪਰ ਮੈਂ ਜੋ ਕਦੇ ਸਾਤੋਂ ਫੀਡਬੈਕ ਵੀ ਮੰਗਦੇ ਸੀ, ਬੜੀ ਮੈਂ ਪੋਜ਼ੀਟਿਵ ਫੀਡਬੈਕ ਦਿੰਦਾ ਸੀ ਆਪਣੇ ਵੱਲੋਂ, ਪਰ ਕੋਈ ਵੀ ਸੁਧਾਰ ਨਹੀਂ ਆਇਆ। ਜਦੋਂ ਹੁਣ ਕਿਸਾਨ ਆਪਣੀਆਂ ਵਾਜਬ ਮੰਗਾਂ ਵਾਸਤੇ ਦਿੱਲੀ ਨੂੰ ਜਾ ਰਹੇ ਸੀ, ਜਿਸ ਤਰ੍ਹਾਂ ਹਰਿਆਣਾ ਸਰਕਾਰ ਨੇ ਔਰ ਪੈਰਾਮਿਲਟਰੀ ਫੋਰਸਸ ਨੇ ਉਹਨਾਂ ਨੂੰ ਰੋਕਿਆ ਤੇ ਕਿਸਾਨਾਂ ਤੇ ਅੰਨ੍ਹਾ ਤਸ਼ੱਦਦ ਢਾਇਆ, ਮੇਰੇ ਤੋਂ ਇਹ ਗੱਲ ਬਰਦਾਸ਼ਤ ਨਹੀਂ ਹੋਈ। ਮੈਂ ਥੋੜ੍ਹਾ ਜਿਹਾ ਜਜ਼ਬਾਤੀ ਜਿਹਾ ਬੰਦਾ ਤੇ ਮੈਂ ਆਖਿਆ ਵੀ ਇਹੋ ਜਿਹੀ ਪਾਰਟੀ ਵਿੱਚ ਨਹੀਂ ਰਹਿਣਾ ਜਿੱਥੇ ਸਾਡੇ ਭਰਾ ਕੁੱਟੇ ਜਾਣ, ਸਾਡੇ ਬਜ਼ੁਰਗਾਂ ਦੀਆਂ ਪੱਗਾਂ ਲੱਥਣ ਤੇ ਬਾਰਡਰਾਂ ਦੇ ਉੱਤੇ ਇਸ ਤਰ੍ਹਾਂ ਦਾ ਵਿਵਹਾਰ ਕਰ ਰਹੇ ਆ ਜਿਵੇਂ ਅਸੀਂ ਕਿਸੇ ਹੋਰ ਦੇਸ਼ ਦੀ ਰਾਜਧਾਨੀ ਦੇ ਵਿੱਚ ਜਾਣਾ ਹੋਵੇ। ਇਹ ਡੈਮੋਕ੍ਰੇਸੀ ਆ, ਇੱਥੇ ਡੈਮੋਕ੍ਰੇਟਿਕ ਢੰਗ ਨਾਲ ਕਿਸੇ ਨੂੰ ਵੀ ਆਪਣਾ ਪ੍ਰੋਟੈਸਟ ਕਰਨ ਦਾ ਅਧਿਕਾਰ ਆ। ਅਸੀਂ ਉਸ ਅਧਿਕਾਰ ਤੋਂ ਵੀ ਵਾਂਝੇ ਕਰ ਦਿੱਤੇ ਆ ਮੋਦੀ ਸਾਹਿਬ ਦੀ ਸਰਕਾਰ ਨੇ, ਖੱਟੜ ਸਾਹਿਬ ਦੀ ਸਰਕਾਰ ਨੇ। ਇਹਨਾਂ ਚੀਜ਼ਾਂ ਨੂੰ ਮੈਂ ਧਿਆਨ 'ਚ ਰੱਖਦੇ ਹੋਏ ਅੱਜ BJP ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦਿੰਦਾ ਔਰ ਜਿਹੜਾ ਮੇਰੇ ਕਨਵੀਨਰ ਦਾ ਅਹੁਦਾ ਮੇਰੇ ਕੋਲ ਧਰਮਕੋਟ ਦਾ, ਮੈਂ ਉਹ ਛੱਡ ਰਿਹਾ ਤੇ ਪਾਰਟੀ ਨੂੰ ਅਲਵਿਦਾ ਕਹਿ ਰਿਹਾ।
ਅਗਲੀ ਪਾਰਟੀ ਬਾਰੇ ਤੁਸੀਂ ਸੋਚਿਆ ਕਿੱਧਰ ਜਾਣਾ?
ਉਹ ਮੈਂ ਆਪਣੇ ਦੋਸਤਾਂ ਨਾਲ, ਪਰਿਵਾਰਕ ਮੈਂਬਰਾਂ ਨਾਲ ਸਲਾਹ ਕਰਕੇ ਬਾਅਦ ਦੇ ਵਿੱਚ ਫੈਸਲਾ ਲੈਣਾ ਕਿ ਮੈਂ ਕਿਹੜੀ ਪਾਰਟੀ ਜੁਆਇਨ ਕਰਨੀ।
ਤਾਂ ਕਹਿ ਸਕਦੇ ਹਾਂ ਕਾਂਗਰਸ ਵਾਪਸੀ ਹੋ ਸਕਦੀ ਹੈ ਦੁਬਾਰਾ?
ਨਹੀਂ, ਇਹ ਨਹੀਂ ਹਜੇ ਗੱਲ। ਇਹ ਜੇ ਮੇਰੇ ਭੈਣ ਭਾਈ ਕਹਿਣਗੇ ਅਕਾਲੀ ਦਲ, ਜੇ ਕੋਈ ਭੈਣ ਭਾਈ ਕਹੂਗਾ, ਮੇਰੇ ਦੋਸਤ ਕਹਿਣਗੇ ਆਪ ਜਾਂ ਕਾਂਗਰਸ, ਇਹ ਡਿਸਾਈਡ ਮੈਂ ਬਾਅਦ ਦੇ ਵਿੱਚ ਕਰੂੰਗਾ।
2022 ਦੇ ਚੁਣਾਵ ਲੜ ਰਹੇ ਸੀ ਤੁਸੀਂ PCL ਉਸ ਵੇਲੇ PLC ਵੱਲੋਂ, ਉਸ ਵੇਲੇ ਤੁਹਾਡਾ ਅਲਾਇੰਸ ਸੀਗਾ BJP ਦੇ ਨਾਲ ਕਿ BJP join ਕਰ ਗਈ?
ਹਾਂਜੀ। ਨਹੀਂ ਜੀ, ਮੈਂ ਪਹਿਲਾਂ BJP join ਕਰ ਲਈ। ਅਸੀਂ ਦਸੰਬਰ 21 ਦੇ ਵਿੱਚ। ਫਿਰ ਇਹ ਸੀਟ PLC ਦੇ ਖਾਤੇ ਪੈ ਗਈ। ਕੈਪਟਨ ਅਮਰਿੰਦਰ ਸਿੰਘ ਨੇ ਮੈਨੂੰ ਅਪਰੋਚ ਕੀਤਾ ਵੀ ਤੂੰ ਇਲੈਕਸ਼ਨ ਲੜਨਾ। ਮੈਂ ਕਿਹਾ ਜੀ ਮੈਂ ਤਾਂ BJP join ਕਰ ਲਿਆ, ਜੇ ਮੈਨੂੰ ਅਲਾਉ ਕਰਾ ਦੋਗੇ BJP ਵੱਲੋਂ, BJP ਵਾਲੇ ਕਹਿ ਦੇਣ ਲੜ ਲਾ ਇਲੈਕਸ਼ਨ, ਮੈਨੂੰ ਕੋਈ ਇਤਰਾਜ਼ ਨਹੀਂ, ਸਾਨੂੰ ਪਾਰਟੀ ਨੂੰ ਕੋਈ ਇਤਰਾਜ਼ ਨਹੀਂ, ਤਾਂ ਮੈਂ ਇਲੈਕਸ਼ਨ ਲੜ ਲੂੰਗਾ। ਤੇ ਇਹਨਾਂ ਨੇ ਅਲਾਉ ਕਰਤਾ ਸੀ ਤੇ ਮੈਂ ਕੈਪਟਨ ਸਾਹਿਬ ਦੀ ਸਿੰਬਲ ਤੇ ਇਲੈਕਸ਼ਨ ਲੜਿਆ ਸੀ।
ਚੋਣ ਨਿਸ਼ਾਨ ਤੁਹਾਡੇ ਕੋਲ PLC ਦਾ ਸੀ, BJP ਦਾ
ਹਾਂਜੀ, ਨਾ BJP ਦਾ ਮੇਰੇ ਕੋਲ ਨਹੀਂ, ਜਦੋਂ ਕਿ ਮੈਂ ਜੁਆਇਨ BJP ਕਰ ਚੁੱਕਿਆ ਸੀ ਉਸ ਟਾਈਮ।
ਗਰੇਵਾਲ ਸਾਹਿਬ, ਇਕੱਲੀ ਕਿਸਾਨੀ ਸੰਘਰਸ਼ ਨੂੰ ਦੇਖਦੇ ਹੋਏ ਤੁਸੀਂ ਇਹ ਪਾਰਟੀ ਛੱਡ ਰਹੇ ਹੋ ਜਾਂ ਕੋਈ ਹੋਰ ਵੀ ਕਾਰਨ?
ਮੇਨ ਕਾਰਨ ਕਿਸਾਨੀ ਸੰਘਰਸ਼ ਹੈ। ਚਲੋ ਮਾੜਾ ਮੋਟੇ ਹੋਰ ਪਾਰਟੀ ਦੇ ਵਿੱਚ ਹੁੰਦੇ ਆ ਮਸਲੇ, ਉਹ ਮੇਨ ਕੋਈ ਐਡੀ ਗੱਲ ਨਹੀਂ ਹੁੰਦੀ, ਪਰਿਵਾਰ ਦੇ ਵਿੱਚ ਚੱਲਦਾ ਰਹਿੰਦਾ।
ਕਿਸਾਨੀ ਸੰਘਰਸ਼ ਇਸ ਤੋਂ ਪਹਿਲਾਂ ਵੀ ਹੋਇਆ ਸੀ।
ਮੇਨ ਕਿਸਾਨੀ ਦਾ ਵੀ ਜੋ।
ਸਰ, ਜਿਸ ਤਰ੍ਹਾਂ ਤੁਸੀਂ ਕਿਸਾਨਾਂ ਨੂੰ ਲੈ ਕੇ ਉਹਨਾਂ ਦੇ ਸਮਰਥਨ 'ਚ ਪਾਰਟੀ ਛੱਡ ਰਹੇ ਹੋ, ਉਹਨਾਂ ਦੇ ਨਾਲ ਹੁਣ ਉੱਥੇ ਜਾ ਕੇ ਬਾਰਡਰ ਤੇ ਖੜੋਗੇ ਵੀ?
ਹਾਂਜੀ, ਜਾਣਾ ਪਿਆ ਮੈਂ ਜਾਊਂਗਾ ਜੀ। ਮੇਰੇ ਕੱਲ੍ਹ ਨੂੰ ਦੋਸਤ ਤਾਂ ਜਾ ਰਹੇ ਆ, ਮੇਰੇ ਟੀਮ ਦੇ ਮੈਂਬਰ, ਪਰ ਮੈਂ ਕਿਸੇ ਨਿੱਜੀ ਘਰੇਲੂ ਰੁਝੇਵੇਂ ਕਰਕੇ ਕੱਲ੍ਹ ਨਹੀਂ ਜਾ ਰਿਹਾ। ਉਸ ਤੋਂ ਬਾਅਦ।